ਤੇ ਇਦਾਂ ਦੀ ਕੋਈ ਸੋਚ ਵੀ ਰੱਖਦੇ ਹੋ ਮਨ ਦੇ ਵਿੱਚ?
ਸੋਹਣਾ ਵਧੀਆ ਗਰਾਊਂਡ ਬਣ ਜਾਣੀ ਆ। ਚਲੋ ਕੋਈ ਨਹੀਂ, ਦੋ ਸੌ ਪਰਸੈਂਟ ਇਸ ਦੇ ਹੱਕ ਦੇ ਵਿੱਚ ਆ। ਟੂਰਨਾਮੈਂਟ ਤਾਂ ਚਲੋ ਸਾਡੇ ਹੁਣ ਇੱਥੇ ਪਿੰਡ ਬਜਵਾੜੇ ਦੇ ਵਿੱਚ ਵੀ ਬਸੀ ਪੁਰਾਣੀ ਵਾਲਿਆਂ ਨੇ ਉਹਨਾਂ ਨੇ ਵੀ ਕਰਵਾਇਆ। ਇਹ ਜਿਹੜਾ ਨਸ਼ੇ ਦਾ ਕੰਮ ਆ, ਇਹ ਹੈਗਾ ਸਰਕਾਰ ਦੀ ਰਿਸਪੌਂਸੀਬਿਲਟੀ।
ਤੇ ਜੇ ਕਿਸੇ ਨੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ, ਕਿੱਥੇ ਸੰਪਰਕ ਕਰ ਸਕਦਾ, ਤਾਂ ਕੀ ਕੰਟੈਕਟ ਨੰਬਰ ਹੈ?
ਅਸੀਂ ਬਕਾਇਦਾ ਦੇਖੋ ਇਹਦਾ ਪਲਾਨ ਕਰਾਂਗੇ ਖੇਡ ਮੇਲੇ ਦਾ।
ਹਾਂਜੀ ਜੀ ਦੋਸਤੋ, ਇੱਕ ਵਾਰ ਫਿਰ ਜੁੜ ਚੁੱਕੇ ਹੋ ਤੁਸੀਂ ਸਾਡੇ G B C update channel ਦੇ ਨਾਲ ਤੇ ਪਹੁੰਚੇ ਹਾਂ ਪਿੰਡ ਬਜਵਾੜਾ ਕਲਾਂ। ਤੇ ਇੱਥੋਂ ਅਸੀਂ ਲੰਘ ਰਹੇ ਸੀ ਤੇ ਆਹ ਗਰਾਊਂਡ ਜਿਹੜੀ ਬਹੁਤ ਵਧੀਆ ਤਿਆਰ ਕੀਤੀ ਹੋਈ ਆ, ਫੁੱਟਬਾਲ ਗਰਾਊਂਡ ਆ। ਤੇ ਬਜਵਾੜਾ ਕਲਾਂ ਜਿਹੜੇ ਪਿੰਡ ਦੇ ਸਰਪੰਚ ਸਾਹਿਬ ਹੁਣ ਨਵ ਨਿਯੁਕਤ ਬਣੇ ਨੇ ਬੱਬੂ ਮਹੇ ਜੀ, ਤੇ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਇਸ ਗਰਾਊਂਡ ਬਣਾਉਣ ਦੇ ਵਿੱਚ। ਤੇ ਦੇਖਿਆ ਕਿ ਚਾਰ ਦੀਵਾਰੀ ਵੀ ਕੀਤੀ ਪਈ ਹੈ, ਜੰਗਲੇ ਲਾਤੇ ਆ, ਇਹਦਾ ਗੇਟ ਵੀ ਲਾਤਾ ਹੋਇਆ, ਤਾਂ ਵਧੀਆ ਤਰੀਕਾ ਜਿਹੜਾ ਦੇਖਣ ਨੂੰ ਵਧੀਆ ਲੱਗਦੀ ਪਈ ਹੈ। ਤੇ ਬੱਚੇ ਵੀ ਜਿਹੜੇ ਨੇ ਖੇਡਦੇ ਨਜ਼ਰ ਆ ਰਹੇ ਨੇ। ਬੱਬੂ ਮਹੇ ਸਰਪੰਚ ਸਾਹਿਬ ਜਿਹੜੇ ਨੇ ਉਹ ਵੀ ਇੱਥੇ ਰਾਊਂਡ ਤੇ ਸੀ ਅੱਜ ਤੇ ਕੁਦਰਤੀ ਸਾਨੂੰ ਮਿਲ ਗਏ ਤੇ ਗੱਲਬਾਤ ਕਰਦੇ ਆ। ਸਰਪੰਚ ਸਾਹਿਬ, ਗਰਾਊਂਡ ਤਾਂ ਬਹੁਤ ਵਧੀਆ ਤਿਆਰ ਹੋ ਗਈ ਜੀ, ਤੇ ਬਾਕੀ ਹੋਰ ਕੀ ਕੀ ਇੱਥੇ ਕਰਾਉਣ ਦਾ ਸ- ਪ੍ਰਬੰਧ ਸੋਚ ਰਹੇ ਹੋ ਜੀ?
ਧੰਨਵਾਦ ਚੀਮਾ ਸਾਹਿਬ ਤੁਹਾਡਾ ਬਹੁਤ ਬਹੁਤ ਜੀ, ਤੁਹਾਡੀ ਨਿਗਾਹ ਬੜੀ ਤੇਜ਼ ਆ, ਤੁਸੀਂ ਦੇਖ ਕੇ ਚਲੋ ਮੈਨੂੰ ਮਤਲਬ ਇੱਧਰ ਗਰਾਊਂਡ ਦੇ ਵਿੱਚ ਤੁਸੀਂ ਆਏ ਆ, ਧੰਨਵਾਦ ਤੁਹਾਡਾ। ਇਹ ਭਾਜੀ ਇੱਦਾਂ ਸੀਗਾ, ਆਪਾਂ ਮੇਰੇ ਖਿਆਲ ਤੁਸੀਂ ਆਪਾਂ ਇੱਕ ਦੋ ਵਾਰੀ ਪਹਿਲਾਂ ਵੀ ਇਹਦੀ ਕਵਰੇਜ ਕੀਤੀ ਆ ਗਰਾਊਂਡ ਦੀ, ਤੁਹਾਡੇ ਮਾਧਿਅਮ ਰਾਹੀਂ ਆਪਾਂ ਪਬਲਿਕ ਨੂੰ ਸੁਨੇਹਾ ਦਿੱਤਾ ਸੀ।
ਹਾਂਜੀ
ਬਾਕੀ ਆ ਤੁਸੀਂ ਦੇਖ ਲਓ, ਆਮ ਪਬਲਿਕ ਵੀ ਉਹ ਵੀ ਬੜੀ ਖੁਸ਼ ਹੈਗੀ ਆ, ਕਿਉਂਕਿ ਉਪਰਾਲਾ ਸਰਕਾਰ ਦਾ ਆ। ਚਲੋ ਹਿੱਸੇ ਸਾਡੇ ਆਉਣੀ ਸੀ ਮਿਹਨਤ, ਇਹ ਜਿਹੜੀ ਆ ਮਿਹਨਤ ਸਾਡੀ ਬਾਰ ਆਈ ਆ, ਜਿਹੜੀ ਆਪਾਂ ਸ਼ੁਰੂ ਕੀਤੀ ਸੀ ਇਲੈਕਸ਼ਨਾਂ ਤੋਂ ਪਹਿਲਾਂ।
ਹਾਂਜੀ,
ਸੋ ਹੁਣ ਅੱਜ ਮੈਂ ਤਾਂ ਆਇਆ ਸੀਗਾ ਕਿ ਆ ਬਾਰਿਸ਼ ਹੋ ਕੇ ਹਟੀ ਆ ਤੇ ਅਸੀਂ ਇੱਥੇ ਇੱਕ ਖੇਡ ਮੇਲਾ ਬੱਚਿਆਂ ਦਾ ਜਿਹੜਾ ਹੈਗਾ ਉਹ ਕਰਾਉਣ ਬਾਰੇ ਜਿਹੜਾ ਸਾਡੀ ਟੀਮ ਹੈਗੀ ਹੈ ਜਨਮ ਤੁਮਾਰੇ ਲੇਖੇ, ਸਾਡੀ ਸੰਸਥਾ ਐਨ ਜੀ ਓ, ਤੇ ਉਹ ਅਸੀਂ ਇੱਕ ਮੀਟਿੰਗ ਰੱਖੀ ਸੀ ਮੈਂ ਕੱਲ੍ਹ ਦੀ, ਤੇ ਮੈਂ ਕਿਹਾ ਪਹਿਲਾਂ ਇੱਕ ਵਾਰੀ ਆਪ ਦੇਖ ਲਈਏ ਮੌਕੇ 'ਤੇ ਜਾ ਕੇ ਵੀ ਗਰਾਊਂਡ ਜਿਹੜੀ ਹੈਗੀ ਇਹਦਾ ਕੀ ਇਸ ਵੇਲੇ ਕੰਡੀਸ਼ਨ ਆ।
ਠੀਕ ਹੈ ਜੀ। ਹੂੰ
ਸੋ ਥੋੜ੍ਹਾ ਮੀਂਹ ਕਰਕੇ ਪਾਣੀ ਪੂਣੀ ਖੜ੍ਹਾ ਹੈ, ਇਹਦੀ ਆਪਾਂ ਜਿਹੜੀ ਹੈਗੀ ਆ ਜੋ ਵੀ ਇਹਦਾ ਬਣਦਾ ਹੈਗਾ ਗਰਾਊਂਡ ਦਾ ਲੈਵਲ ਵਗੈਰਾ ਉਹ ਕਰਵਾ ਕੇ ਤਾਂ ਫਿਰ ਦੇਖਦੇ ਹਾਂ ਨੈਕਸਟ ਮੰਥ ਜਾਂ ਐਸੇ ਮਹੀਨੇ ਦੇ ਲਾਸਟ ਦੇ ਵਿੱਚ, ਕਿਉਂਕਿ ਬਾਰਿਸ਼ ਜ਼ਿਆਦਾ ਹੋ ਗਈ ਆ ਤੇ ਗਰਾਊਂਡ ਥੋੜ੍ਹੀ ਖਰਾਬ ਹੋ ਗਈ ਆ।
ਹੂੰ
ਹਾਂਜੀ
ਠੀਕ ਹੈ। ਤੇ ਆਜੋ ਨਾਲ ਨਾਲ ਚੱਲਦੇ ਹਾਂ ਤੇ ਗੱਲਬਾਤ ਵੀ ਜਾਰੀ ਰੱਖਦੇ ਹਾਂ। ਤੇ ਸਰਪੰਚ ਸਾਹਿਬ, ਅਕਸਰ ਦੇਖਿਆ ਗਿਆ ਕਈਆਂ ਪਿੰਡਾਂ ਦੇ ਵਿੱਚ ਅਸੀਂ ਦੌਰਾ ਕੀਤਾ ਤੇ ਗਰਾਊਂਡਾਂ ਦੇਖਦੇ ਹਾਂ ਬਹੁਤ ਸੋਹਣੀਆਂ, ਵਿੱਚ ਘਾਹ ਵੀ ਜਿਹੜਾ ਕਿ ਫੋਰਨ ਤੋਂ ਕਈਆਂ ਨੇ ਮੰਗਾਇਆ ਤੇ ਕਈਆਂ ਨੇ ਸਪੈਸ਼ਲ ਘਾਹ ਲਗਵਾਏ ਹੋਏ ਨੇ।
ਜੀ
ਵਧੀਆ ਫੁੱਟਬਾਲ ਦੇ ਵਾਸਤੇ ਵੀ ਵਧੀਆ ਪਲੇਅਰ ਖੇਡ ਸਕਣ ਉਸ ਗਰਾਊਂਡ ਦੇ ਵਿੱਚ।
ਜੀ।
ਤੇ ਇਦਾਂ ਦੀ ਕੋਈ ਸੋਚ ਵੀ ਰੱਖਦੇ ਹੋ ਮਨ ਦੇ ਵਿੱਚ?
ਦੇਖੋ ਜੀ, ਮੈਂ ਮੇਰੀ ਮੁੰਡਿਆਂ ਨਾਲ ਗੱਲ ਹੋਈ ਸੀ ਜਿਹੜੇ ਮੁੰਡੇ ਫੁੱਟਬਾਲ, ਕਿਉਂਕਿ ਮੈਂ ਵੀ ਫੁੱਟਬਾਲ ਖੇਡਦਾ ਰਿਹਾ ਪੰਦਰਾਂ ਕੁ ਸਾਲ, ਮੈਂ ਵੀ ਖੇਲਿਆ ਬਜਵਾੜੇ ਦੇ ਵਿੱਚ। ਸੋ ਮੇਰੀ ਕੋਸ਼ਿਸ਼ ਸੀਗੀ ਇਹ ਜੇ ਬਾਰਿਸ਼ ਨਾ ਪੈਂਦੀ ਅਸੀਂ ਇੱਥੇ ਇੱਕ ਵਾਰੀ ਕਰਾਹ ਮਰਵਾ ਕੇ ਨਾ ਜੀ ਘਾਹ ਦਾ ਆਪਾਂ ਛਿੱਟਾ ਦੇ ਦੇਣਾ ਸੀ, ਤੇ ਉਹ ਫਿਰ ਘਾਹ ਚੱਲ ਪੈਂਦਾ ਪੰਦਰਾਂ ਵੀਹਾਂ ਦਿਨਾਂ ਮਹੀਨੇ ਦੇ ਵਿੱਚ ਵਿੱਚ ਚੱਲ ਪੈਂਦਾ। ਫਿਰ ਉਹ ਮਸ਼ੀਨ ਦੇ ਨਾਲ ਉਹਦੀ ਜਿੱਦਾਂ ਬਾਅਦ ਵਿੱਚ ਜਿੱਦਾਂ ਕਟਿੰਗ ਹੁੰਦੀ ਰਹਿੰਦੀ ਆ, ਸੋਹਣਾ ਵਧੀਆ ਗਰਾਊਂਡ ਬਣ ਜਾਣੀ ਆ।
ਹਾਂਜੀ
ਚਲੋ ਕੋਈ ਨਹੀਂ, ਅਸੀਂ ਹਲੇ ਬਾਰਿਸ਼ ਹੋ ਗਈ ਕਰਕੇ ਥੋੜ੍ਹਾ ਡਿਲੇ ਹੋ ਗਿਆ, ਪਰ ਉਹ ਪ੍ਰੋਸੈਸ ਜਿਹੜਾ ਸਾਡਾ ਉਹੀ ਆ, ਵਧੀਆ ਸੋਹਣੀ ਚੀਜ਼ ਬਣਾਵਾਂਗੇ ਇਹਨੂੰ।
ਠੀਕ ਹੈ। ਤੇ ਅਕਸਰ ਦੇਖਿਆ ਜਾਂਦਾ ਕਿ ਹੁਣ ਦੀਆਂ ਨਵੀਆਂ ਪੰਚਾਇਤਾਂ ਬਣੀਆਂ ਨੇ, ਕਾਫੀ ਯੋਗਦਾਨ ਹੋ ਰਿਹਾ, ਉਹ ਕਾਫੀ ਜਿਹੜੇ ਟੂਰਨਾਮੈਂਟ ਨੇ ਪਿੰਡਾਂ ਦੇ ਵਿੱਚ ਕਰਵਾਏ ਜਾ ਰਹੇ ਨੇ ਤੇ ਬੱਚਿਆਂ ਨੂੰ ਵੀ ਉਤਸ਼ਾਹ ਕਰ ਰਹੇ ਨੇ ਇਸ ਮੈਚਾਂ ਦੇ ਵਿੱਚ ਜਾਂ ਖੇਡਣ ਦੀ ਭਾਵਨਾ ਦੇ ਨਾਲ ਉਹਨਾਂ ਨੂੰ ਇੱਕ ਨਸ਼ਿਆਂ ਤੋਂ ਵੀ ਬੱਚੇ ਜਿਹੜੇ ਦੂਰ ਹੁੰਦੇ ਨੇ। ਤੇ ਸਰਦਾਰ ਭਗਵੰਤ ਸਿੰਘ ਮਾਨ ਨੇ ਵੀ ਇੱਕ ਨਵਾਂ ਉਪਰਾਲਾ ਸ਼ੁਰੂ ਕੀਤਾ, ਤੇ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ ਜੀ?
ਦੇਖੋ ਜੀ, ਮੈਂ ਤੁਹਾਨੂੰ ਸਹੀ ਦੱਸਾਂ ਵੀ ਮੈਂ ਤਾਂ ਦੋ ਸੌ ਪਰਸੈਂਟ ਇਸ ਦੇ ਹੱਕ ਦੇ ਵਿੱਚ ਆ। ਦੇਰ ਆਏ ਦਰੁਸਤ ਆਏ। ਇਹ ਜਿਹੜਾ ਕੰਮ, ਕਿਉਂਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਪੰਜਾਬ ਦੇ ਵਿੱਚ, ਇਹਨਾਂ ਦੇ ਆਉਣ ਦਾ ਸਭ ਤੋਂ ਵੱਡਾ ਰੀਜ਼ਨ ਸੀਗਾ ਜਿਹੜਾ ਨਸ਼ਾ ਪੰਜਾਬ ਦੇ ਵਿੱਚ ਜਿਹਨੇ ਆਪਣੇ ਥੋੜ੍ਹੇ ਸਮੇਂ ਦੇ ਵਿੱਚ ਜਿਹੜੇ ਪੈਰ ਦਾ ਇਹਨੇ ਪਸਾਰਾ ਕੀਤਾ ਨਸ਼ੇ ਦਾ, ਭਗਵੰਤ ਮਾਨ ਦੇ ਆਉਣ ਦਾ ਸਭ ਤੋਂ ਵੱਡਾ ਜਿਹੜਾ ਰੀਜ਼ਨ ਸੀ ਇਹ ਸੀ। ਪਰ ਇਹਨਾਂ ਨੇ ਮਤਲਬ ਬਾਈ ਚ ਇਲੈਕਸ਼ਨ ਹੋਏ ਆ, ਦੋ ਸਾਲ ਤਿੰਨ ਸਾਲ ਆਪਾਂ ਲੰਘਾਤੇ ਆ, ਪਰ ਮੈਂ ਫਿਰ ਵੀ ਐਪਰੀਸ਼ੀਏਟ ਕਰੂੰਗਾ ਸਰਕਾਰ ਨੂੰ, ਕਿਉਂਕਿ ਸਾਨੂੰ ਇੱਦਾਂ ਦੇ ਕਦਮ ਚੱਕਣ ਦੀ ਲੋੜ ਆ, ਫੇਰ ਇਹ ਕਿਤੇ ਨਾ ਕਿਤੇ ਠੱਲ ਨਸ਼ੇ ਤੇ ਪੈਣੀ ਆ। ਅਦਰਵਾਈਜ਼ ਜੋ ਪਹਿਲਾਂ ਅਸੀਂ ਦੇਖਦੇ ਆ ਰਹੇ ਸੀ ਉਹੀ ਇਹ ਤਿੰਨ ਸਾਲ ਦੇ ਵਿੱਚ ਵੀ ਦੇਖਿਆ, ਫਿਰ ਜ਼ਿਆਦਾ ਕੋਈ ਇਸ ਚੀਜ਼ ਦੇ ਉੱਤੇ ਸਖਤੀ ਨਹੀਂ ਸੀ। ਪਰ ਜਿਹੜਾ ਹੁਣ ਇਹਨਾਂ ਨੇ ਆਹ ਸਟੈਪ ਚੱਕਿਆ ਉਹ ਮਤਲਬ ਬਹੁਤ ਜ਼ਿਆਦਾ ਸ਼ਲਾਘਾਯੋਗ ਆ। ਜੇ ਮੈਂ ਕਿਤੇ ਮੇਰੀ ਕਿਤੇ ਇਹਨਾਂ ਦੇ ਨਾਲ ਕਿਤੇ ਗੈਟ ਟੂਗੇਦਰ ਹੁੰਦੀ ਆ ਮਾਨ ਸਾਹਿਬ ਨਾਲ, ਤੇ ਕੁਛ ਗੱਲਾਂ ਸਾਡੀਆਂ ਵੀ ਹੈਗੀਆਂ, ਅਸੀਂ ਵੀ ਕਰਾਂਗੇ, ਪਰ ਐਪਰੀਸ਼ੀਏਟ ਕਰਾਂਗੇ ਉਹਨਾਂ ਨੂੰ ਵੀ ਬਹੁਤ ਵਧੀਆ ਸ਼ਲਾਘਾਯੋਗ ਕਦਮ ਆ, ਪਿੱਛੇ ਨਾ ਹਟਿਓ। ਹੁਣ ਮੈਂ ਤਾਂ ਇਹ ਐਡਵਾਈਸ ਦਊਂਗਾ ਕਿ ਇਸ ਗੱਲ ਤੋਂ ਪਿੱਛੇ ਨਾ ਹਟਿਓ, ਤੇ ਜੇ ਆਪਾਂ ਗਾਹਾਂ ਚਾਹੁੰਦੇ ਆ ਫਿਊਚਰ ਦੇ ਵਿੱਚ ਮੁੜ ਕੇ ਦੁਬਾਰਾ ਆਮ ਪਬਲਿਕ ਦੇ ਵਿੱਚ ਅਸੀਂ ਆਈਏ, ਪਰ ਇਹ ਜਿਹੜਾ ਇਹਨਾਂ ਨੇ ਸਟੈਪ ਚੱਕਿਆ ਬਹੁਤ ਵਧੀਆ ਆ ਔਰ ਸ਼ਲਾਘਾਯੋਗ ਆ।
ਤੇ ਸਰਪੰਚ ਸਾਹਿਬ, ਤੁਸੀਂ ਵੀ ਸਰਪੰਚ ਹੋ ਤੇ ਤੁਹਾਡਾ ਵੀ ਬਾਕੀ ਹੋਰ ਪਿੰਡਾਂ ਦੇ ਨਾਲ ਵੀ ਰਾਬਤਾ ਕਾਇਮ ਹੁੰਦਾ ਹੋਵੇਗਾ, ਹੋਰ ਸਰਪੰਚਾਂ ਦੇ ਰੂਬਰੂ ਤੁਸੀਂ ਹੁੰਦੇ ਹੋਵੋਗੇ, ਤੇ ਕਿਹੋ ਜਿਹਾ ਪ੍ਰਭਾਵ ਦੇਖਦੇ ਹੋ ਜਿਹੜੇ ਆਮ ਆਦਮੀ ਪਾਰਟੀ ਭਗਵੰਤ ਸਿੰਘ ਮਾਨ ਵੱਲੋਂ ਜਿਹੜਾ ਨਸ਼ਿਆਂ ਦੇ ਖਿਲਾਫ ਉਪਰਾਲਾ ਸ਼ੁਰੂ ਕੀਤਾ ਗਿਆ ਤੇ ਪਿੰਡਾਂ ਵਿੱਚ ਟੂਰਨਾਮੈਂਟ ਕਰਵਾਉਣੇ ਸ਼ੁਰੂ ਕਰ ਦਿੱਤੇ ਗਏ ਨੇ?
ਦੇਖੋ, ਇਹ ਟੂਰਨਾਮੈਂਟ ਤਾਂ ਚਲੋ ਸਾਡੇ ਹੁਣ ਇੱਥੇ ਪਿੰਡ ਬਜਵਾੜੇ ਦੇ ਵਿੱਚ ਵੀ ਬਸੀ ਪੁਰਾਣੀ ਵਾਲਿਆਂ ਨੇ ਉਹਨਾਂ ਨੇ ਵੀ ਕਰਵਾਇਆ, ਆ ਬਿਲਾਸਪੁਰ ਥੋੜ੍ਹੇ ਟਾਈਮ ਪਹਿਲਾਂ ਫੁੱਟਬਾਲ ਦਾ ਟੂਰਨਾਮੈਂਟ ਹੋ ਕੇ ਹਟਿਆ, ਹੁਣ ਸਿੰਘਪੁਰ 'ਚ ਵੀ ਹੈਗਾ, ਅਸੀਂ ਵੀ ਪਲਾਨ ਕਰ ਰਹੇ ਹਾਂ। ਇਹ ਜਿਹੜਾ ਨਸ਼ੇ ਦਾ ਕੰਮ ਆ ਇਹ ਹੈਗਾ ਸਰਕਾਰ ਦੀ ਰਿਸਪੌਂਸੀਬਿਲਟੀ। ਦੇਖੋ, ਇਹ ਆਮ ਪੰਚਾਂ ਸਰਪੰਚਾਂ ਦੇ ਵੱਸ ਦੀ ਗੱਲ ਹੈ ਨਹੀਂ, ਕਿਉਂਕਿ ਬਹੁਤ ਵੱਡੇ ਲੈਵਲ ਤੇ ਵੱਡੇ ਸਕੇਲ ਦੇ ਉੱਤੇ ਕੰਮ ਚੱਲਦਾ ਇਹ। ਇਹਨਾਂ ਨੂੰ ਤਾਂ ਸਰਕਾਰਾਂ ਹੀ ਠੱਲ ਪਾ ਸਕਦੀਆਂ। ਜਿੱਦਾਂ ਹੁਣ ਆ ਦੋ ਤਿੰਨ ਰੀਸੈਂਟਲੀ ਜਿਹੜੇ ਐਕਸ਼ਨ ਕੀਤੇ ਆ ਭਗਵੰਤ ਸਿੰਘ ਮਾਨ ਨੇ ਜਾਂ ਇਹਨਾਂ ਦੀ ਗੌਰਮੈਂਟ ਨੇ, ਉਹਦੇ ਨਾਲ ਬਹੁਤ ਜ਼ਿਆਦਾ ਪੰਜਾਬ ਦੇ ਵਿੱਚ ਹਿਲਜੁਲ ਹੋਈ ਆ। ਈਵਨ ਕਿ ਸਾਡੇ ਪਿੰਡ ਦੇ ਵਿੱਚ ਵੀ ਕੱਲ੍ਹ ਇੱਥੇ ਮਤਲਬ ਪੁਲਿਸ ਮੁਲਾਜ਼ਮ ਆਏ ਆ, ਉਹਨਾਂ ਨੇ ਰੇਡ ਕੀਤੀ ਆ, ਜੋ ਵੀ ਉਹਨਾਂ ਦੀ ਇਨਪੁਟ ਸੀਗੀ, ਉਹਨਾਂ ਨੂੰ ਜੋ ਉਹਨਾਂ ਦੇ ਸੂਤਰਾਂ ਤੋਂ ਉਹਨਾਂ ਨੂੰ ਕੁਝ ਸੂਚਨਾ ਮਿਲੀ ਸੀ, ਰੇਡ ਕੀਤੀ ਆ ਔਰ ਬੰਦੇ ਵੀ ਮੇਰੇ ਹਿਸਾਬ ਨਾਲ ਅਰੈਸਟ ਕੀਤੇ ਗਏ ਆ। ਤੇ ਬਹੁਤ ਵਧੀਆ ਸ਼ਲਾਘਾਯੋਗ ਕਦਮ ਆ। ਇਸੇ ਤਰ੍ਹਾਂ ਇਮਾਨਦਾਰੀ ਦੇ ਨਾਲ, ਬਿਲਕੁਲ ਟਰਾਂਸਪੇਰੈਂਸੀ ਦੇ ਨਾਲ ਜੇ ਸਰਕਾਰ ਦੋ ਸਾਲ ਕੰਮ ਕਰ ਗਈ ਤੇ ਮੇਰੇ ਹਿਸਾਬ ਨਾਲ ਫਿਰ ਫਿਊਚਰ ਵਧੀਆ ਹੋਊਗਾ ਇਹਨਾਂ ਦਾ।
ਤੇ ਜਿਵੇਂ ਕਿ ਆਪਾਂ ਨੂੰ ਪਤਾ ਕਿ ਕਾਸੋ ਸਰਚ ਅਭਿਆਨ ਵੀ ਚੱਲਦੇ ਨੇ ਜੀ, ਪੰਜਾਬ ਪੁਲਿਸ ਜਿਹੜੀ ਆ ਵਿੱਚ ਵਿਚਾਲੇ ਬੱਸ ਸਟੈਂਡ ਹੋ ਗਿਆ, ਰੇਲਵੇ ਸਟੇਸ਼ਨ ਹੋ ਗਿਆ, ਜਾਂ ਜਿੱਥੇ ਜਿਹੜੇ ਮੁਹੱਲੇ ਨੇ ਕਈ ਇਸ ਤਰ੍ਹਾਂ ਦੇ ਜਿੱਥੇ ਅਕਸਰ ਨਸ਼ਾ ਵੇਚਿਆ ਜਾਂਦਾ, ਤੇ ਇਸ ਤਰ੍ਹਾਂ ਦੇ ਮੁਹੱਲਿਆਂ ਦੇ ਵਿੱਚ ਵੀ ਜਾ ਕੇ ਉੱਥੇ ਘੁੰਮਦੇ ਨੇ ਤੇ ਇਨਕੁਆਇਰੀ ਪੂਰੀ ਕਰਦੇ ਨੇ, ਤੇ ਕਿੰਨਾ ਕੁ ਤੁਸੀਂ ਸਫਲ ਮਹਿਸੂਸ ਕਰਦੇ ਹੋ ਇਸ ਆਪਰੇਸ਼ਨ ਨੂੰ ਲੈ ਕੇ?
ਜੀ। ਜੀ ਜੀ। ਮੈਂ ਕਹਿੰਦਾ ਜੀ ਵੀ ਠੀਕ ਆ, ਆਪਾਂ ਜਿਹੜਾ ਇਹਨਾਂ ਨੇ ਰਿਸਰਚ ਆਪਰੇਸ਼ਨ ਚਲਾਇਆ, ਮੈਂ ਕੱਲ੍ਹ ਦੇਖਿਆ ਐਸਐਸਪੀ ਜਿਹੜੇ ਸਾਡੇ ਮਲਿਕ ਜੀ ਨਵੇਂ ਆਏ ਹੈਗੇ ਆ, ਉਹਨਾਂ ਨੇ ਕਾਫੀ ਜਗ੍ਹਾ ਤੇ ਥਾਣਿਆਂ ਦੇ ਵਿੱਚ ਜਾ ਕੇ ਵੀ ਹੋਰ ਜਿਹੜੇ ਸਪੌਟ ਹੈਗੇ, ਮੇਨ ਦਾ ਬੱਸ ਸਟੈਂਡ ਹੋ ਗਿਆ, ਹੋਰ ਵੀ ਇਹਨਾਂ ਨੇ ਜਾ ਕੇ ਵਿਜ਼ਿਟ ਕੀਤਾ, ਬਹੁਤ ਚੰਗਾ ਲੱਗਾ, ਵਧੀਆ। ਪਰ ਆਪਾਂ ਨੂੰ ਇਹ ਨਹੀਂ ਹੈਗਾ ਕਿ ਜਿੱਦਾਂ ਸਾਹਿਬ ਨਵੇਂ ਆਏ ਆ ਤੇ ਉਹਨਾਂ ਨੇ ਆਉਂਦਿਆਂ ਨੇ ਕੁਛ ਆਪਣਾ ਕੋਈ ਮੂਵਮੈਂਟ ਕੀਤੀ ਆ। ਆਪਾਂ ਚਾਹੁੰਦੇ ਕਿ ਇਹ ਕੰਟੀਨਿਊ ਰਹਿਣਾ ਚਾਹੀਦਾ, ਫੇਰ ਹੀ ਆਪਾਂ ਇਹ 'ਤੇ ਠੱਲ ਪਾ ਸਕਾਂਗੇ, ਕਿਉਂਕਿ ਜੇ ਇੱਕ ਦੋ ਘਰਾਂ ਨੂੰ ਅਸੀਂ ਡਿਸਮੈਂਟਲ ਕਰਕੇ ਜਾਂ ਢਾਹ ਕੇ ਫਿਰ ਉਹ ਮਤਲਬ ਗੱਲ ਨਹੀਂ ਬਣਨੀ। ਇਹ ਤਾਂ ਮਤਲਬ ਕੰਟੀਨਿਊ ਚੌਵੀ ਇੰਟੂ ਸੱਤ ਇਹ ਚੱਲਣਾ ਹੀ ਚਾਹੀਦਾ ਕੰਮ, ਹੁਣ ਇਹ ਰੁਕਣਾ ਨਹੀਂ ਚਾਹੀਦਾ।
ਪਰ ਜਿੱਦਾਂ ਜੇ ਗੱਲ ਕਰੀਏ ਨਸ਼ਿਆਂ ਦੀ, ਹੁਣ ਤਾਂ ਚਰਚਾ ਚੱਲ ਰਹੀ ਆ, ਤੇ ਨਸ਼ਿਆਂ ਨੂੰ ਲੈ ਕੇ ਜੇ ਆਪਾਂ ਦੂਸਰੇ ਪਾਸੇ ਜਾਈਏ ਕ੍ਰਾਈਮ ਵਾਲੇ ਪਾਸੇ, ਤਾਂ ਕ੍ਰਾਈਮ ਵੀ ਕਾਫੀ ਜ਼ਿਆਦਾ ਵੱਧ ਗਿਆ, ਮਾਰ ਕਟਾਈ, ਲੁੱਟਾਂ ਖੋਹਾਂ ਤੇ ਚੋਰੀਆਂ ਜਿਹੜੀਆਂ ਨੇ, ਇਹ ਚੀਜ਼ ਨੂੰ ਜਿਹੜੀ ਨੱਥ ਨਹੀਂ ਪੈ ਰਹੀ ਜੀ।
ਜੀ ਬਿਲਕੁਲ। ਦੇਖੋ ਸਰ, ਇਹ ਤਾਂ ਇਦਾਂ ਹੈਗਾ ਕਿ ਉਹਦੇ ਵਿੱਚ ਵੀ ਦੇਖੋ ਕਿਤੇ ਨਾ ਕਿਤੇ ਸਰਕਾਰ ਹੀ ਇਨਵੋਲਵ ਹੁੰਦੀ ਆ ਹਰ ਇੱਕ ਕੰਮ ਦੇ ਵਿੱਚ, ਚਾਹੇ ਕੋਈ ਵੀ। ਜਿੱਦਾਂ ਹੁਣ ਆਪਾਂ ਨਸ਼ੇ ਦੀ ਗੱਲ ਕਰਦੇ ਹਾਂ, ਸਰਕਾਰ ਨੂੰ ਹੀ ਬਲੇਮ ਕਰਦੇ ਹਾਂ। ਸੋ ਇਹਦੇ ਤੇ ਮੈਂ ਜ਼ਿਆਦਾ ਟਿੱਪਣੀ ਨਹੀਂ ਕਰਨਾ ਚਾਹੁੰਦਾ, ਕਿਉਂਕਿ ਇਹ ਤਾਂ ਪਹਿਲਾਂ ਤੋਂ ਵੀ ਚੱਲ ਰਿਹਾ, ਕੋਈ ਇਹ ਨਵੀਂ ਗੱਲ ਨਹੀਂ ਹੈਗੀ ਕਿ ਏਸੀ ਸਰਕਾਰ ਦੇ ਵਿੱਚ ਪਹਿਲਾਂ ਤੋਂ ਹੀ ਚੱਲਦਾ ਆ ਰਿਹਾ ਇਹ ਮਾਰ ਕੁਟਾਈ ਇਹ ਉਹ। ਤੇ ਜਿਹੜਾ ਨਸ਼ੇ ਦੀ ਗੱਲ, ਆਪਾਂ ਮੇਨ ਨਸ਼ੇ ਦੀ ਗੱਲ ਕਰਦੇ ਹਾਂ ਕਿ ਜਿਹੜਾ ਇਹਨਾਂ ਨੇ ਜਿਹੜਾ ਕਦਮ ਚੱਕਿਆ ਸਰਕਾਰ ਨੇ, ਇਹ ਇਹਨਾਂ ਨੂੰ ਦੋ ਹਜ਼ਾਰ ਬਾਈ 'ਚ ਜਦੋਂ ਇਹ ਕੁਰਸੀ ਤੇ ਬੈਠੇ ਆ, ਉਸ ਤੋਂ ਬਾਅਦ ਨਾਲ ਹੀ ਜੇ ਕਿਤੇ ਇਹ ਕਰ ਦਿੰਦੇ ਤੇ ਮਤਲਬ ਮਾਹੌਲ ਕੁਝ ਪੰਜਾਬ ਦਾ ਅੱਜ ਹੋਰ ਹੀ ਹੋਣਾ ਸੀ। ਚਲੋ ਜੇ ਆਪਾਂ ਕਹਿੰਦੇ ਕਿ ਜੇ ਸਮਾਂ ਲੱਗ ਵੀ ਗਿਆ, ਨਿਕਲ ਗਿਆ, ਜਿਹੜੀ ਚੀਜ਼ ਨਿਕਲੇਗੀ ਹੁਣ ਉੱਤੇ ਆਪਾਂ ਗੱਲ ਵੀ ਨਹੀਂ ਕਰਨੀ। ਸੋ ਜਿਹੜੇ ਆ ਦੋ ਸਾਲ ਹੈਗੇ ਆ, ਜੇ ਇਸੇ ਤਰ੍ਹਾਂ ਕਿਤੇ ਇਹਨਾਂ ਨੇ ਆਪਣਾ ਜਿਹੜਾ ਹੈਗਾ ਕਾਰਵਾਈ ਜਾਰੀ ਰੱਖੀ ਤੇ ਵਧੀਆ ਸਮਾਂ ਆਊਗਾ ਇਹਨਾਂ ਦੇ ਲਈ।
ਤੇ ਹੁਣ ਜਿਹੜਾ ਤੁਸੀਂ ਟੂਰਨਾਮੈਂਟ ਕਰਾ ਰਹੇ ਹੋ, ਕਿਹੜੀਆਂ ਕਿਹੜੀਆਂ ਉਹ 'ਚ ਖੇਡਾਂ ਹੋਣਗੀਆਂ ਤੇ ਕਦੋਂ ਤੋਂ ਕਦੋਂ ਤੱਕ ਟੂਰਨਾਮੈਂਟ ਚੱਲੇਗਾ ਜੀ?
ਸਰ ਦੇਖੋ, ਆ ਮੌਸਮ ਕਰਕੇ ਥੋੜ੍ਹਾ ਜਿਹਾ ਸਾਡੀ ਪਲੈਨਿੰਗ ਚੇਂਜ ਹੋ ਗਈ ਆ। ਮੈਂ ਤੇ ਵੈਸੇ ਮਾਰਚ ਦੇ ਪਹਿਲੇ ਹਫਤੇ ਦਾ ਪਲਾਨ ਬਣਾਇਆ ਸੀ, ਕੁਛ ਥੋੜ੍ਹਾ ਜਿਹਾ ਹਾਲੇ ਅੰਡਰ ਕੰਸਟਰਕਸ਼ਨ ਕੰਮ ਚੱਲਦਾ ਪਿਆ, ਇਹਦਾ ਮਟੀਰੀਅਲ ਹਾਲੇ ਇੱਦਾਂ ਹੀ ਪਿਆ ਆ, ਤੇ ਉਹ ਠੇਕੇਦਾਰ ਨਾਲ ਮੇਰੀ ਗੱਲ ਹੋਈ ਆ ਤੇ ਉਹ ਇੱਕ ਦੋ ਦਿਨਾਂ ਦੇ ਵਿੱਚ ਇਹਨੂੰ ਇੱਥੋਂ ਰਿਮੂਵ ਕਰਾ ਦੇਣਗੇ, ਸਮਾਨ ਸਾਰਾ ਆਪਣਾ ਚੱਕ ਕੇ ਲੈ ਜਾਣਗੇ। ਤੇ ਉਸ ਤੋਂ ਬਾਅਦ ਫਿਰ ਸਾਰੇ ਜਣੇ ਜਿਹੜੀ ਸਾਡੀ ਟੀਮ ਹੈਗੀ ਆ, ਬੈਠ ਕੇ ਆਪਾਂ ਇੱਕ ਪਲੈਨਿੰਗ ਕਰਕੇ ਤੇ ਮਾਰਚ ਦੇ ਚੌਦਾਂ, ਪੰਦਰਾਂ, ਸੋਲਾਂ ਦੇ ਵਿੱਚ ਵਿੱਚ ਆਪਾਂ ਪਲੈਨਿੰਗ ਆ ਕਿ ਆਪਾਂ ਕਰਵਾ ਦੇਣਾ।
ਤੇ ਕੁਝ ਕਮੀਆਂ ਜਿੱਦਾਂ ਮਹਿਸੂਸ ਹੁੰਦੀਆਂ ਨੇ, ਕੋਈ ਸ਼ੈੱਡ ਜਾਂ ਕੋਈ ਇੱਕ ਸਟੇਜ ਵਗੈਰਾ ਹੈ ਨਾ ਚਾਹੀਦੀ, ਲੋੜ ਮਹਿਸੂਸ ਹੁੰਦੀ ਹੈ ਇਸ ਚੀਜ਼?
ਜੀ ਜੀ ਸਰ, ਇਹ ਦੇਖੋ ਵੀ ਕੰਮ ਹੱਲੇ ਚਾਰ ਪੰਜ ਮਹੀਨੇ ਹੋਏ ਆ ਪੰਚਾਇਤਾਂ ਬਣੀਆਂ ਨੂੰ, ਹੱਲੇ ਕੋਈ ਫੰਡਸ ਵਗੈਰਾ ਤਾਂ ਆਏ ਨਹੀਂ ਆ। ਸੋ ਅਫਸਰਾਂ ਦੇ ਨਾਲ ਜਿੰਨੀ ਕੁ ਮੇਰੀ ਗੱਲ ਹੋਈ ਆ, ਉਹ ਕਹਿੰਦੇ ਕਿ ਮਾਰਚ ਦੇ ਵਿੱਚ ਜਿਹੜੀਆਂ ਸਾਨੂੰ ਗ੍ਰਾਂਟਸ ਵਗੈਰਾ ਆਉਣੀਆਂ ਸ਼ੁਰੂ ਹੋ ਜਾਣੀਆਂ। ਸੋ ਜਿੱਦਾਂ ਹੀ ਗ੍ਰਾਂਟਸ ਆਉਂਦੀਆਂ, ਇੱਕ ਤਾਂ ਪਹਿਲਾਂ ਅਸੀਂ ਇੱਥੇ ਬੱਚਿਆਂ ਦੇ ਲਈ ਲੈਟਰਿੰਗ ਬਾਥਰੂਮ ਦਾ ਪ੍ਰੋਵੀਜ਼ਨ ਰੱਖਿਆ ਹੈ ਬਾਹਰ, ਉਹ ਲੈਟਰਿੰਗ ਬਾਥਰੂਮ ਬਣਾਵਾਂਗੇ, ਕਿਉਂਕਿ ਸਾਡੇ ਇੱਥੇ ਦੋ ਸਰਕਾਰੀ ਸਕੂਲ ਆ, ਸੋ ਉਹਨਾਂ ਟੀਚਰਾਂ ਨਾਲ ਵੀ ਗੱਲ ਹੋਈ ਸੀ, ਉਹ ਕਹਿੰਦੇ ਸੀ ਵੀ ਬੱਚਿਆਂ ਦਾ ਅਸੀਂ ਇਵੈਂਟ ਤਾਂ ਇੱਥੇ ਕਰਾ ਸਕਦੇ ਹਾਂ ਥੋੜ੍ਹਾ ਜਿਹਾ, ਕਿਉਂਕਿ ਲੇਡੀਜ਼ ਨੇ ਆਉਣਾ, ਬੱਚਿਆਂ ਨੇ, ਬੱਚੀਆਂ ਨੇ ਵੀ ਆਉਣਾ। ਸੋ ਉਹਦੇ ਲਈ ਲੈਟਰਿੰਗ ਬਾਥਰੂਮ ਦਾ ਜਿਹੜਾ ਹੈਗਾ ਉਹ ਸਾਨੂੰ ਜ਼ਰੂਰੀ ਆ, ਉਹ ਅਸੀਂ ਪਹਿਲ ਦੇ ਆਧਾਰ 'ਤੇ ਇੱਥੇ ਬਣਾਵਾਂਗੇ।
ਹੂੰ ਠੀਕ ਹੈ। ਤੇ ਸਕੂਲ ਦੇ ਬੱਚੇ ਜਿਹੜੇ ਉਹ ਵੀ ਇੱਥੇ ਆ ਕੇ ਖੇਡਿਆ ਕਰਨਗੇ, ਹਨਾ?
ਬਿਲਕੁਲ ਸਰ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਫੈਸਿਲਿਟੀ ਸਕੂਲ ਨੂੰ ਬਹੁਤ ਵਧੀਆ ਜਿਹੜੀ।
ਸਾਡੇ ਕੋਲ ਦੇਖੋ ਦੋ ਸਕੂਲ ਆ ਸਾਡੇ ਸਰਕਾਰੀ, ਇੱਕ ਐਲੀਮੈਂਟਰੀ ਸਕੂਲ ਆ, ਇੱਕ ਛੋਟਾ ਬੱਚਿਆਂ ਦਾ। ਸੋ ਸਾਡੇ ਕੋਲ ਇੱਕ ਹਾਈ ਸਕੂਲ ਆ ਦਸਵੀਂ ਤੱਕ, ਇੱਕ ਐਲੀਮੈਂਟਰੀ ਆ। ਦੋਨਾਂ ਦੇ ਕੋਲ ਸਾਡੇ ਕੋਲ ਬੜੀ ਮਾੜੀ ਗੱਲ ਆ ਕਿ ਸਾਡੇ ਕੋਲ ਗਰਾਊਂਡ ਨਹੀਂ ਸੀ ਬੱਚਿਆਂ ਕੋਲ। ਗਰਾਊਂਡ ਹੈਗੀ ਸਾਡੀ ਸਰਦਾਰ ਬਹਾਦਰ ਅਮੀ ਚੰਦ ਜਿਹੜਾ ਸਾਡਾ ਸਕੂਲ ਸੀਗਾ ਉਹ ਬੰਦ ਹੋ ਗਿਆ, ਉੱਥੇ ਗਰਾਊਂਡ ਹੈਗੀ, ਪਰ ਸਾਡੇ ਜਿਹੜੇ ਬੱਚੇ ਛੋਟੇ ਆ ਉਹ ਥੋੜ੍ਹਾ ਨੈਸ਼ਨਲ ਹਾਈਵੇ ਕਰਕੇ ਉੱਧਰ ਥੋੜ੍ਹੀ ਕ੍ਰੋਸਿੰਗ ਦੀ ਮੁਸ਼ਕਲ ਆ ਜਾਂਦੀ ਆ। ਸੋ ਆਹ ਬਿਲਕੁਲ ਪਿੰਡ ਦੇ ਵਿੱਚ ਹੀ ਆ, ਬੱਚੇ ਪੈਦਲ ਵੀ ਆ ਸਕਦੇ ਇੱਥੋਂ। ਸੋ ਇਹ ਬੱਚਿਆਂ ਕਰਕੇ ਖਾਸ ਤੌਰ 'ਤੇ ਤਿਆਰ ਕੀਤੀ ਗਈ ਆ। ਬਾਕੀ ਸਾਡੇ ਪਿੰਡ ਦੀ ਡਿਮਾਂਡ ਵੀ ਸੀ, ਆਂਢ ਗੁਆਂਢ ਦੇ ਪਿੰਡਾਂ ਦੀ ਵੀ ਡਿਮਾਂਡ ਸੀ ਵੀ ਇੱਕ ਸਾਡੇ ਕੋਲ ਗਰਾਊਂਡ ਹੋਣੀ ਚਾਹੀਦੀ ਬੱਚਿਆਂ ਲਈ। ਸੋ ਇਸ ਕਰਕੇ ਆਪਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਜਿਹੜੀ ਆਪਾਂ ਇਹ ਗਰਾਊਂਡ ਤਿਆਰ ਕੀਤੀ ਹੈ।
ਤੇ ਸਰ, ਕੋਈ ਮੈਸੇਜ ਦੇਣਾ ਚਾਹੋਗੇ ਪਿੰਡ ਵਾਸੀਆਂ ਲਈ ਜਾਂ ਯੂਥ ਲਈ?
ਯੂਥ ਨੂੰ ਮੈਸੇਜ ਇਹੀ ਆ ਕਿ ਦੇਖੋ ਆਪਾਂ ਖੇਡ ਮੇਲਾ ਕਰਾਉਣ ਲੱਗੇ ਆ, ਸੋ ਤੁਸੀਂ ਜਿਹੜੀ ਮਰਜ਼ੀ ਖੇਡ ਦੇ ਨਾਲ ਸੰਬੰਧਿਤ ਹੋ ਸਾਨੂੰ ਜ਼ਰੂਰ ਆ ਕੇ ਮਿਲਿਓ। ਤੁਸੀਂ ਕਿਸੇ ਵੀ ਖੇਡ, ਇਹ ਨਹੀਂ ਸੋਚਣਾ ਕਿ ਮੈਂ ਆਹ ਚੀਜ਼ ਖੇਡਦਾ ਪਤਾ ਨਹੀਂ ਉੱਥੇ ਟੂਰਨਾਮੈਂਟ 'ਚ ਹੈਗੀ ਜਾਂ ਹੈ ਨਹੀਂ। ਆਪਾਂ ਇਹ ਖੇਡ ਮੇਲਾ ਕਰਾਉਣਾ, ਉਦੋਂ ਦੇਖਣਾ ਹੀ ਆ ਕਿ ਜਿਹੜੇ ਸਾਡੇ ਬੱਚੇ ਹੈਗੇ ਆ ਕਿਹੜੀਆਂ ਗੇਮਾਂ ਨੂੰ ਪਸੰਦ ਕਰਦੇ ਆ, ਕਿੰਨੀ ਕੁ ਉਹਨਾਂ ਦੀ ਕੈਪੇਬਿਲਿਟੀ ਆ। ਫਿਰ ਗਾਹਾਂ ਅਸੀਂ ਜਿਹੜਾ ਅੱਗੇ ਕੋਈ ਖੇਡ ਮੇਲਾ ਕਰਾਵਾਂਗੇ ਫਿਰ ਉਹ ਚੀਜ਼ ਨੂੰ ਆਪਾਂ ਵਿੱਚ ਐਡ ਔਨ ਕਰਾਂਗੇ। ਆਪਣਾ ਜਿਹੜੀ ਵੀ ਤੁਹਾਨੂੰ ਗੇਮ ਆਉਂਦੀ ਜ਼ਰੂਰ ਸਾਨੂੰ ਇੱਥੇ ਆ ਕੇ ਮਿਲਿਓ। ਆਪਾਂ ਬਕਾਇਦਾ ਇਹਦੇ ਲਈ ਕੈਸ਼ ਪ੍ਰਾਈਜ਼ ਵੀ ਬੱਚਿਆਂ ਲਈ ਰੱਖਾਂਗੇ, ਉਹਨਾਂ ਦੀਆਂ ਕਿਟਸ ਦਾ ਵੀ ਅਰੇਂਜਮੈਂਟ ਕਰਾਂਗੇ। ਸੋ ਲਾਸਟ ਵਿੱਚ ਬੇਨਤੀ ਜਿਹੜੀ ਹੈਗੀ ਆ, ਫਿਰ ਮੈਂ ਘੁੰਮ ਕੇ ਨਸ਼ੇ 'ਤੇ ਮੇਰੀ ਗੱਲ ਆਣੀ ਹੈ, ਕਿਉਂਕਿ ਮੈਂ ਇਲੈਕਸ਼ਨ ਇਸੇ ਮੁੱਦੇ 'ਤੇ ਲੜਿਆ ਸੀ। ਆਪਣੇ ਪਿੰਡ ਦੇ ਵਿੱਚੋਂ ਨਸ਼ਾ ਜਿਹੜਾ ਆਪਾਂ ਇਹਨੂੰ ਖਾਤਮਾ ਕਰਨ ਵਾਸਤੇ ਹੀ ਮੈਂ ਇਲੈਕਸ਼ਨ ਲੜਿਆ ਸੀ। ਮੈਂ ਇਸ ਚੀਜ਼ ਤੋਂ ਭੱਜਦਾ ਵੀ ਨਹੀਂ।
ਤੇ ਕਿੰਨਾ ਕੁ ਪਰਸੈਂਟ ਸੋਚਦੇ ਹੋ ਕਿ ਨਸ਼ਾ ਪਿੰਡ ਦੇ ਵਿੱਚੋਂ ਖਤਮ ਹੋ ਚੁੱਕਾ ਹੁਣ?
ਦੇਖੋ ਫਰਕ ਤਾਂ ਪੈਂਦਾ ਹੀ ਆ, ਤੁਹਾਨੂੰ ਪਤਾ ਜਦੋਂ ਕੋਈ ਨਵੀਂ ਸਰਕਾਰ ਆਉਂਦੀ ਜਾਂ ਨਵਾਂ ਕੋਈ ਸਰਪੰਚ ਪੈਂਚ ਜਦੋਂ ਚੁਣ ਕੇ ਆਉਂਦਾ ਤੇ ਫਰਕ ਤਾਂ ਪੈਂਦਾ ਆ। ਪਰ ਮੈਂ ਇਹ ਵੀ ਨਹੀਂ ਕਹਿੰਦਾ ਕਿ ਬੰਦ ਹੋ ਗਿਆ, ਪਰ ਆਪਾਂ ਬਾਰ-ਬਾਰ ਉਹਨਾਂ ਨੂੰ ਸੁਚੇਤ ਕਰੀ ਜਾਂਦੇ ਹਾਂ ਕਿ ਭਾਈ ਛੱਡ ਦਿਓ। ਇੱਕ ਚੀਜ਼ ਹੋਰ ਵੀ ਦੱਸ ਦਿੰਦਾ, ਪਹਿਲਾਂ ਵੀ ਮੈਂ ਰੌਲਾ ਪਾਉਂਦਾ ਰਿਹਾ, ਮੈਂ ਖੁਦ ਵੀ ਲਾਈਵ ਹੋ ਕੇ ਗੱਲ ਕੀਤੀ ਆ ਕਿ ਜਿਹੜਾ ਬੰਦਾ ਨਸ਼ਾ ਵੇਚਦਾ ਪੰਜ ਸਾਲ ਦੇ ਲਈ ਸਾਡੀ ਪੰਚਾਇਤ ਜਿੰਨਾ ਚਿਰ ਰਹੂਗੀ ਉਹਨਾਂ ਬੰਦਿਆਂ ਦੇ ਪਿੱਛੇ ਬਿਲਕੁਲ ਉਹਨਾਂ ਦਾ ਬਾਈਕਾਟ ਕੀਤਾ ਜਾਊਗਾ, ਕਿਸੇ ਵੀ ਉਹਨਾਂ ਦੇ ਮਸਲੇ ਦੇ ਵਿੱਚ ਸਾਡੀ ਪੰਚਾਇਤ ਨਹੀਂ ਜਾਊਗੀ।
ਤੇ ਜੇ ਇਹੋ ਜਿਹੇ ਫੈਸਲੇ, ਤੁਹਾਡੇ ਵਰਗੇ ਫੈਸਲੇ ਹੋਰ ਪੰਚਾਇਤਾਂ ਕਰਨ ਤਾਂ ਮੈਂ ਕਹਿੰਦਾ ਨਸ਼ਾ ਤਾਂ ਰਹਿਣਾ ਹੀ ਨਹੀਂ ਜੀ।
ਬਿਲਕੁਲ ਜੀ ਬਿਲਕੁਲ, ਇਹ ਕਰਨੇ ਪੈਣੇ ਆਪਾਂ ਨੂੰ। ਕੱਲਾ ਆਪਾਂ ਭਗਵੰਤ ਮਾਨ ਨੂੰ ਜਾਂ ਆਮ ਆਦਮੀ ਪਾਰਟੀ ਨੂੰ ਜਾਂ ਐਸਐਸਪੀ ਸਾਹਿਬ ਨੂੰ ਜਾਂ ਡੀਸੀ ਸਾਹਿਬ ਨੂੰ ਬਲੇਮ ਨਹੀਂ ਕਰ ਸਕਦੇ, ਸਾਨੂੰ ਆਪ ਵੀ ਕੁਛ ਨਾ ਕੁਛ ਕਰਨਾ ਪੈਣਾ। ਅਸੀਂ ਤਾਂ ਪੱਕੀਆਂ ਪਕਾਈਆਂ ਚਾਹੁੰਦੇ ਹਾਂ, ਪਰ ਮੇਰੀ ਉਹ ਸੋਚ ਨਹੀਂ ਹੈਗੀ। ਜੇ ਸਰਕਾਰ ਕਰ ਰਹੀ ਹੈ ਤੇ ਸਾਨੂੰ ਵੀ ਨਾਲ ਬਰਾਬਰ ਕਰਨਾ ਪੈਣਾ। ਔਰ ਜੋ ਮੇਰੀ ਸੀਗੀ ਡਿਮਾਂਡ ਉਹਦੇ ਤੇ ਐਕਸ਼ਨ ਚੱਲ ਵੀ ਰਿਹਾ। ਮੈਂ ਐਵੇਂ ਨਹੀਂ ਕਹਿਣਾ ਕਿ ਸਰਕਾਰ ਕਰ ਨਹੀਂ ਰਹੀ, ਮੈਂ ਬਕਾਇਦਾ ਅਫਸਰਾਂ ਨੂੰ ਮਿਲਿਆ ਸੀ ਔਰ ਉਹਦੇ ਤੇ ਪੂਰੀ ਕਾਰਵਾਈ ਹੋ ਵੀ ਰਹੀ ਆ ਜੀ।
ਤੇ ਟੂਰਨਾਮੈਂਟ ਜਿਹੜੀ ਗੱਲ ਹੋਈ ਸੀ, ਤੇ ਜੇ ਕਿਸੇ ਨੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ ਕਿੱਥੇ ਸੰਪਰਕ ਕਰ ਸਕਦਾ, ਤਾਂ ਕੀ ਕੰਟੈਕਟ ਨੰਬਰ ਹੈ?
ਅਸੀਂ ਬਕਾਇਦਾ ਦੇਖੋ ਇਹਦਾ ਪਲਾਨ ਕਰਾਂਗੇ ਖੇਡ ਮੇਲੇ ਦਾ। ਆਪਾਂ ਘੱਟ ਤੋਂ ਘੱਟ ਸਾਡਾ ਪੰਜ ਦਿਨ ਦਾ ਇਹ ਖੇਡ ਮੇਲਾ ਚੱਲੂਗਾ। ਉਹਦੇ ਲਈ ਆਪਾਂ ਫਲੈਕਸਾਂ ਵੀ ਬਣਾਵਾਂਗੇ, ਲੀਫਲੈਟ ਵੀ ਦੇਵਾਂਗੇ, ਅਨਾਉਂਸਮੈਂਟ ਵੀ ਪਿੰਡਾਂ 'ਚ ਜਾ ਕੇ ਕਰਾਵਾਂਗੇ। ਜਿਹੜੀ ਵੀ ਖੇਡ ਦੇ ਨਾਲ ਬੱਚੇ ਸੰਬੰਧ ਰੱਖਦੇ ਆ, ਉਹ ਸਾਨੂੰ ਜ਼ਰੂਰ ਆ ਕੇ ਮਿਲਣ। ਉਹਨਾਂ ਨੇ ਅਸੀਂ ਜ- ਤੁਹਾਨੂੰ ਦੱਸ ਦਿੰਦਾ ਕਿ ਇੱਕ ਫੁੱਟਬਾਲ ਦਾ ਅੰਡਰ ਸੈਵਨਟੀਨ ਇਹ ਅਸੀਂ ਇੱਥੇ ਪਲਾਨ ਕੀਤਾ, ਉਸ ਤੋਂ ਬਾਅਦ ਬੱਚਿਆਂ ਦੀਆਂ ਦੌੜਾਂ, ਉਸ ਤੋਂ ਬਾਅਦ ਰੱਸਾਕੱਸੀ। ਇਹ ਤਾਂ ਮੇਨ ਜਿਹੜੀਆਂ ਤਿੰਨ ਚਾਰ ਗੇਮਾਂ ਹੈਗੀਆਂ ਉਹ ਤਾਂ ਅਸੀਂ ਕਰਵਾਉਣੀਆਂ ਹੀ ਆ। ਅਗਰ ਕੋਈ ਇਸ ਤੋਂ ਇਲਾਵਾ ਕੋਈ ਹੋਰ ਵੀ ਤੁਹਾਨੂੰ ਗੇਮ ਆਉਂਦੀ ਆ ਤੇ ਤੁਸੀਂ ਸਾਨੂੰ ਆ ਕੇ ਮਿਲ ਸਕਦੇ ਆ। ਅਸੀਂ ਇਹ ਨਹੀਂ ਕਿ ਬੱਚੇ ਕਹਿੰਦੇ ਕਿ ਅਸੀਂ ਤਾਂ ਆਹ ਖੇਡਣਾ ਪਰ ਉੱਥੇ ਆਹ ਚੱਲ ਰਿਹਾ, ਨਹੀਂ, ਉਹਨਾਂ ਦੇ ਹਿਸਾਬ ਨਾਲ ਹੀ ਆਪਾਂ ਚੱਲਣਾ। ਜੋ ਉਹਨਾਂ ਨੂੰ ਚਾਹੀਦਾ ਸੀ ਉਹ ਉਹਨਾਂ ਨੂੰ ਦਵਾਂਗੇ ਇੱਥੇ। ਸੋ ਰਿਕੁਐਸਟ ਹੀ ਆ ਤੁਹਾਡੇ ਮਾਧਿਅਮ ਰਾਹੀਂ ਕਿ ਜ਼ਰੂਰ ਇੱਕ ਵਾਰੀ ਸਾਡਾ ਜਦੋਂ ਸਟਾਰਟ ਹੁੰਦਾ ਅਸੀਂ ਬਕਾਇਦਾ ਇਹਦੀਆਂ ਅਨਾਉਂਸਮੈਂਟ ਵੀ ਕਰਾਵਾਂਗੇ, ਆਟੋ ਵੀ ਘੁਮਾਵਾਂਗੇ ਪਿੰਡਾਂ ਦੇ ਵਿੱਚ ਸਪੀਕਰ ਲਾ ਕੇ। ਸੋ ਜ਼ਰੂਰ ਸਾਡੀ ਕਮੇਟੀ ਦੇ ਨਾਲ ਇੱਕ ਵਾਰੀ ਜ਼ਰੂਰ ਸੰਪਰਕ ਕਰਨ ਆ ਕੇ।
ਜੀ। ਸੋ ਇਹ ਸਨ ਬੱਬੂ ਮਹੇ ਜੀ, ਜੋ ਬਜਵਾੜਾ ਕਲਾਂ ਦੇ ਮੌਜੂਦਾ ਸਰਪੰਚ ਨੇ ਤੇ ਨਸ਼ਿਆਂ ਨੂੰ ਲੈ ਕੇ ਇੱਕ ਬਹੁਤ ਵੱਡੇ ਜਿਹੜਾ ਇਹਨਾਂ ਵੱਲੋਂ ਉਪਰਾਲਾ ਕੀਤਾ ਗਿਆ, ਬਹੁਤ ਵੱਡੀ ਇੱਕ ਸੋਚ ਨਾਲ ਚੱਲ ਰਹੇ ਨੇ ਕਿ ਜੇਕਰ ਕੋਈ ਪਿੰਡ ਦੇ ਵਿੱਚ ਨਸ਼ਾ ਵੇਚਦਾ ਜਾਂ ਨਸ਼ਾ ਕਰਦਾ ਨੌਜਵਾਨ ਜਾਂ ਕੋਈ ਵੀ ਵਿਅਕਤੀ ਮਿਲਦਾ ਤਾਂ ਉਹਦਾ ਇਹਨਾਂ ਵੱਲੋਂ ਪੰਚਾਇਤ ਵੱਲੋਂ ਵੀ ਬਾਈਕਾਟ ਕੀਤਾ ਜਾਵੇਗਾ ਪੰਜ ਸਾਲ ਲਈ। ਉਸ ਤੋਂ ਬਾਅਦ ਨੌਜਵਾਨਾਂ ਨੂੰ ਖੇਡਣ ਦੇ ਵਿੱਚ ਖੇਡ ਭਾਵਨਾ ਨਾਲ ਆਉਣ ਦੀ ਅਪੀਲ ਵੀ ਕੀਤੀ ਗਈ ਆ ਤੇ ਜਿਹੜੇ ਟੂਰਨਾਮੈਂਟ ਨੇ ਉਹਦੇ ਵਿੱਚ ਵੀ ਸ਼ਾਮਲ ਹੋਣ ਦੀ, ਕਿਸੇ ਵੀ ਗੇਮ ਨਾਲ ਸੰਬੰਧ ਰੱਖਦਾ ਹੋਵੇ ਤਾਂ ਇਹਨਾਂ ਨਾਲ ਜ਼ਰੂਰ ਜ਼ਰੂਰ ਸੰਪਰਕ ਕੀਤਾ ਜਾਵੇ ਤਾਂ ਕਿ ਉਸ ਨੌਜਵਾਨ ਨੂੰ ਜਾਂ ਉਸ ਬੱਚੇ ਨੂੰ ਇਹ ਅਗਰ ਉਹਨੂੰ ਕੋਈ ਸਪੋਰਟ ਮਿਲਦੀ ਹੈ ਜਾਂ ਨਹੀਂ ਮਿਲਦੀ, ਸਪੋਰਟ ਜੇ ਨਹੀਂ ਮਿਲਦੀ ਤਾਂ ਇਹਨਾਂ ਵੱਲੋਂ ਵੀ ਪੂਰਾ ਸਮਰਥਨ ਦਿੱਤਾ ਜਾਵੇਗਾ, ਸਪੋਰਟ ਦਿੱਤੀ।
ਜੇ ਕੋਈ ਜੇ ਕੋਈ ਨਸ਼ਾ ਜੇ ਕੋਈ ਨਸ਼ਾ ਛੱਡਣਾ ਵੀ ਚਾਹੁੰਦਾ, ਅਸੀਂ ਬਿਲਕੁਲ ਉਹਦਾ ਨਾਮ ਗੁਪਤ ਰੱਖਾਂਗੇ। ਔਰ ਮੈਂ ਆਪਣੇ ਖਰਚੇ ਤੇ, ਮੈਂ ਨਹੀਂ ਕਹਿੰਦਾ ਕਿ ਪੰਚਾਇਤ ਦੇ ਖਰਚੇ ਤੇ, ਮੈਂ ਆਪਣੇ ਖਰਚੇ ਦੇ ਉੱਤੇ ਅਸੀਂ ਉਹਦਾ ਇਲਾਜ ਵੀ ਕਰਾਵਾਂਗੇ। ਅਸੀਂ ਇੱਥੇ ਤੱਕ ਵੀ ਕਹਿੰਦੇ ਕਿ ਜੇ ਕੋਈ ਭਰਾ ਸਾਡਾ ਨਸ਼ਾ ਛੱਡਣਾ ਚਾਹੁੰਦਾ, ਇਸ ਕੋਹੜ ਚੋਂ ਬਾਹਰ ਨਿਕਲਣਾ ਚਾਹੁੰਦਾ, ਉਹਨੂੰ ਇੱਦਾਂ ਲੱਗਦਾ ਕਿ ਮੈਂ ਸ਼ਾਇਦ ਸਰਪੰਚ ਸਾਹਿਬ ਕੋਲ ਜਾਊਂਗਾ ਤਾਂ ਮੇਰਾ ਕੋਈ ਰੌਲਾ ਪੈ ਜਾਣਾ, ਬਿਲਕੁਲ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ। ਆਪਾਂ ਬਿਲਕੁਲ ਗੁਪਤ ਰੱਖ ਕੇ ਉਹਦਾ ਅਸੀਂ ਇਲਾਜ ਵੀ ਕਰਾਵਾਂਗੇ, ਬਕਾਇਦਾ ਜਿਹੜੀ ਉਹਨੂੰ ਚੀਜ਼ ਦੀ ਸਹੂਲਤ ਦੀ ਲੋੜ ਹੋਊਗੀ ਆਪਾਂ ਉਹਨੂੰ ਪ੍ਰੋਵਾਈਡ ਕਰਾਵਾਂਗੇ।
ਤਾਂ ਲਓ ਜੀ, ਨਵੀਂ ਸੋਚ ਨਾਲ ਤੁਸੀਂ ਮਿਲ ਸਕਦੇ ਹੋ ਜੀ ਸਰਪੰਚ ਸਾਹਿਬ ਨੂੰ ਤੇ ਖੇਡ ਭਾਵਨਾ ਨਾਲ ਗਰਾਊਂਡ ਵੀ ਵਧੀਆ ਤਿਆਰ ਹੋ ਗਈ ਹੈ ਤੇ ਇੱਥੇ ਖੇਡ ਸਕਦੇ ਹੋ ਆ ਕੇ। ਤੇ ਟੂਰਨਾਮੈਂਟ ਜੋ ਬਿਲਕੁਲ ਹੀ ਨਜ਼ਦੀਕ ਆ ਰਿਹਾ, ਜਲਦੀ ਕਰਵਾਇਆ ਜਾਏਗਾ ਪੰਚਾਇਤ ਵੱਲੋਂ ਤੇ ਹੁੰਮ ਹੁਮਾ ਕੇ ਪਹੁੰਚੋ ਤੇ ਇਸ ਟੂਰਨਾਮੈਂਟ ਦਾ ਆਨੰਦ ਲਓ। ਤੇ ਸੱਜਣੋ, ਨਸ਼ੇ ਨੂੰ ਜ਼ਰੂਰ ਤਿਆਗੋ, ਨਸ਼ਾ ਕਰਨਾ ਨਹੀਂ, ਨਸ਼ੇ ਨੂੰ ਤਿਆਗੋ ਤੇ ਬੇਫਿਕਰ ਹੋ ਕੇ ਪੰਜਾਬ ਪੁਲਿਸ ਹੈ, ਆਮ ਆਦਮੀ ਪਾਰਟੀ ਸਰਕਾਰ ਹੈ ਤੇ ਉਹਨਾਂ ਨੂੰ ਤੁਸੀਂ ਆਪਣਾ ਜਿਹੜਾ ਕੋਈ ਨਸ਼ਾ ਵੇਚਦਾ ਉਹਦੇ ਬਾਰੇ ਤੁਸੀਂ ਦੱਸ ਸਕਦੇ ਹੋ। ਨਾਮ ਵੀ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਕਿ ਗੁਪਤ ਰੱਖਿਆ ਜਾਵੇਗਾ। ਸੋ ਇਹ ਸਰਪੰਚ ਸਾਹਿਬ ਵੀ ਤੁਹਾਡੇ ਨਾਲ ਖੜ੍ਹੇ ਨੇ, ਇਹਨਾਂ ਨਾਲ ਵੀ ਤੁਸੀਂ ਰਾਬਤਾ ਕਾਇਮ ਕਰ ਸਕਦੇ ਹੋ। ਕੈਮਰਾਮੈਨ ਪਵਨ ਦੇ ਨਾਲ ਮੈਂ Navneet Singh Cheema, G B C update, Hoshiarpur.